ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਜਿਵੇਂ ਕਿ ਅਸੀਂ ਰੁੱਖਾਂ ਬਾਰੇ ਚਰਚਾ ਕਰਦੇ ਹੀ ਆਉਂਦੇ ਹਾਂ, ਤਾਂ ਪਿਛਲੀ ਵਾਰ ਅਸੀਂ ਗੱਲ ਕੀਤੀ ਸੀ ਕੀ ਰੁੱਖ ਜਿਹੜੇ ਆਪਸ ਵਿੱਚ ਕਮਿਊਨੀਕੇਸ਼ਨ ਕਰਦੇ ਆ, ਉਹਨਾਂ ਦਾ ਤਾਲਮੇਲ ਹੈ, ਆਪਦੇ ਬੱਚਿਆਂ ਨੂੰ ਖੁਰਾਕ ਦਿੰਦੇ ਆ, ਆਪਦੇ ਬੱਚਿਆਂ ਨੂੰ ਪਾਲਣ 'ਚ ਹੈਲਪ ਕਰਦੇ ਆ ਜਾਂ ਆਪਣੀ ਕਮਿਊਨਿਟੀ ਨੂੰ ਸਪੋਰਟ ਕਰਦੇ ਆ। ਬਿਲਕੁਲ ਉਹ ਆਪਣੀ ਫੰਗਲ ਜਿਹੜਾ ਨੈਟਵਰਕ ਹੈਗਾ, ਮਾਈਸੀਲੀਆ ਹੈਗਾ, ਫੰਗਲ ਨੈਟਵਰਕ ਰਾਹੀਂ ਆਪਣੇ ਆਪਸ ਵਿੱਚ ਨਿਊਟ੍ਰੀਐਂਟ ਸਪਲਾਈ ਕਰਦੇ ਆ। ਫੰਗਲ ਜਿਹੜੀ ਹੈਗੀ ਆ ਉਹ ਉਹਨਾਂ ਤੋਂ ਗਰੋ ਕਰਨ ਵਾਸਤੇ ਉਹਨਾਂ ਤੋਂ ਸ਼ੂਗਰ ਲੈਂਦੀ ਹੈਗੀ ਆ। ਇਸ ਤਰ੍ਹਾਂ ਕਰਕੇ ਇਹ ਮਿਊਚੁਅਲ ਜਿਹੜੀ ਕਮਿਊਨੀਕੇਸ਼ਨ ਆ ਫੰਗਲ ਨੈਟਵਰਕ ਰਾਹੀਂ ਸ- ਦਰ- ਦਰਖਤ ਹੈਗੇ ਆ ਆਪਸ ਵਿੱਚ ਰੱਖਦੇ ਹੈਗੇ ਆ। ਅੱਜ ਜਿਹੜਾ ਮੁੱਦਾ ਡਿਸਕਸ ਕਰਾਂਗੇ, ਕੀ ਰੁੱਖ smell ਨੂੰ ਰਿਕੋਗਨਾਈਜ਼ ਕਰਦੇ ਆ, ਕੀ ਰੁੱਖ ਟੇਸਟ ਨੂੰ ਰਿਕੋਗਨਾਈਜ਼ ਕਰਦੇ ਆ, ਉਹਨਾਂ ਦਾ ਟੇਸਟ ਵੀ ਟੇਸਟ ਨੂੰ ਵੀ ਉਹ ਮਤਲਬ ਕਹਿੰਦਾ ਰਿਕੋਗਨਾਈਜ਼ ਕਰਦੇ ਆ, ਉਹਨੂੰ ਸਮਝਦੇ ਆ ਟੇਸਟ ਨੂੰ। ਹਾਂ ਬਿਲਕੁਲ, ਰੁੱਖ ਜਿਹੜੇ ਹੈਗੇ ਆ ਟੇਸਟ ਨੂੰ ਵੀ ਰਿਕੋਗਨਾਈਜ਼ ਕਰਦੇ ਆ ਤੇ smell ਵੀ ਅੱਗੇ ਸੁਗੰਧ ਦੇ ਤੌਰ ਦੇ ਥਰੂ ਸਿਗਨਲ ਛੱਡਦੇ ਹੈਗੇ। ਮੈਂ ਤੁਹਾਨੂੰ ਦੋ ਐਗਜ਼ਾਮਪਲ ਦਊਂਗਾ ਇੱਥੇ। ਜਿਹੜਾ ਇੱਕ ਜਿਰਾਫ ਹੈਗਾ ਆਪਣਾ, ਅਫਰੀਕਨ ਅਕੇਸ਼ੀਆ ਜਦੋਂ ਖਾਂਦਾ ਹੈਗਾ ਜੰਗਲਾਂ ਦੇ ਵਿੱਚ, ਉਦੋਂ ਪਤਾ ਲੱਗਦਾ ਹੈਗਾ, ਇੱਕ ਸਾਇੰਟਿਸਟ ਨੇ ਸਟੱਡੀ ਕੀਤੀ, ਜਦੋਂ ਜਿਰਾਫ ਇੱਕ ਰੁੱਖ ਦੇ ਪੱਤੇ ਨੂੰ ਖਾਂਦਾ ਤਾਂ ਉਹ ਜਿਹੜਾ ਪੱਤਾ ਹੈਗਾ ਇੱਕ ਇਲੈਕਟ੍ਰੀਕਲ ਸਿਗਨਲ ਛੱਡਦਾ ਹਵਾ ਦੇ ਵਿੱਚ, ਤਾਂ ਕਿ ਉਹ ਜਿਹੜੇ ਦੂਜੇ ਜਿਹੜੇ ਦਰਖਤ ਆ ਉਹ ਅਲਰਟ ਹੋ ਜਾਣ ਵੀ ਡੇਂਜਰ ਆ ਰਿਹਾ ਹੈਗਾ। ਤਾਂ ਇਸ ਨਾਲ ਕੀ ਦੇਖਿਆ ਸਾਇੰਟਿਸਟਾਂ ਨੇ, ਜਦੋਂ ਇੱਕ ਪੱਤੇ ਨੂੰ ਜਿਰਾਫ ਨੇ ਖਾਧਾ ਤਾਂ ਇਲੈਕਟ੍ਰੀਕਲ ਸਿਗਨਲ ਅੱਗੇ ਛੱਡਤਾ, ਉਹ ਦੂਜੇ ਪੱਤੇ ਨੇ ਕੀ ਕੀਤਾ, ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਇੱਕ ਆਪਣੀ ਜਿਹੜੀ ਪੱਤਿਆਂ ਦੇ ਵਿੱਚ ਇਹੋ ਜਿਹੀ ਟੌਕਸਿਕ ਚੀਜ਼ ਲਿਆਂਦੀ ਤਾਂ ਕਿ ਜਦੋਂ ਜਿਰਾਫ ਉੱਤੇ ਪਹੁੰਚਦਾ ਹੈਗਾ ਤਾਂ ਉਹ ਮਤਲਬ ਕਹਿਣ ਦਾ ਉਹਨੂੰ ਨਹੀਂ ਖਾ ਪਾਉਂਦਾ। ਇਹਦਾ ਮਤਲਬ ਕੀ ਹੋਇਆ? ਇਹਦਾ ਮਤਲਬ ਇਹ ਨਿਕਲਦਾ ਹੈਗਾ ਵੀ ਜਿਹੜੇ ਜਿਹੜੇ ਪਲਾਂਟਸ ਹੈਗੇ ਆ, ਰੁੱਖ ਹੈਗੇ ਆ, ਉਹ smell ਨੂੰ, ਇਲੈਕਟ੍ਰੀਕਲ ਸਿਗਨਲ ਨੂੰ, smell ਨੂੰ ਆਪਾਂ ਨੂੰ ਰਿਕੋਗਨਾਈਜ਼ ਕਰਦੇ ਆ, ਉਹਨੂੰ ਜਾਣਦੇ ਆ। ਮਤਲਬ ਤੁਸੀਂ ਦੇਖੋ ਕਿੱਡੀ ਵੱਡੀ ਗੱਲ ਆ ਵੀ ਇੱਕ ਰੁੱਖ ਨੂੰ ਡੇਂਜਰ ਦਾ, ਇੱਕ ਰੁੱਖ ਜੇ ਸਿਗਨਲ ਛੱਡਦਾ, ਦੂਜਾ ਰੁੱਖ ਅਲਰਟ ਹੋ ਜਾਂਦਾ ਵੀ ਡੇਂਜਰ ਖਤਰਾ ਆ ਗਿਆ। ਇਸੇ ਤਰ੍ਹਾਂ ਹੀ ਮੰਨ ਲਓ ਜਦੋਂ ਕੋਈ ਵੱਡੇ ਲੈਵਲ ਦੀ ਕਟਾਈ ਹੁੰਦੀ ਹੈ ਰੁੱਖਾਂ ਦੀ, ਤਾਂ ਮੰਨ ਲਓ ਇੱਥੇ ਰੁੱਖ ਕੱਟਿਆ ਜਾ ਰਿਹਾ ਤਾਂ ਉਹ ਦੂਜੀ ਕਮਿਊਨਿਟੀ 'ਚ ਲਗਾ ਨਾਲ ਦੀ ਨਾਲ ਇੱਕ ਸਿਗਨਲ ਚਲਾ ਜਾਂਦਾ ਵੀ ਸਾਡੀ ਜਿਹੜੀ ਬਾਕੀ ਮੈਂਬਰ ਆ, ਇਸ ਮਤਲਬ ਫੈਮਿਲੀ ਦੇ ਮੈਂਬਰ ਆ ਸਾਰੇ, ਉਹ ਕੱਟੇ ਜਾ ਰਹੇ ਆ। ਇਸ ਲਈ ਜਦੋਂ ਕਟਾਈ ਹੁੰਦੀ ਹੈ ਬਹੁਤ ਵੱਡਾ ਇੱਕ ਇੱਕ ਬਹੁਤ ਵੱਡਾ ਇੱਕ ਦਰਦਨਾਕ ਸੀਨ ਹੁੰਦਾ ਹੈਗਾ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਸਾਡੇ ਜਿਹੜੇ ਬਾਕੀ ਜਿਹੜੇ ਮੈਂਬਰ ਆ ਉਹਨਾਂ ਦੀ ਕਟਾਈ ਚੱਲੋ ਮਰ ਰਹੇ ਆ ਮਤਲਬ। ਇਸ ਲਈ ਜਦੋਂ ਕਟਾਈ ਕਰਦੇ ਆ ਤਾਂ ਇਹ ਆਪਾਂ ਨੂੰ ਬਹੁਤ ਦਰਦਨਾਕ ਸੀਨ ਆਪਣੇ ਮਨ 'ਚ ਰੱਖਣਾ ਚਾਹੀਦਾ। ਰੁੱਖ ਜਦੋਂ ਵੱਢਦੇ ਆ ਆਪਾਂ ਵੀ ਇਹਨਾਂ ਵਿੱਚ ਆਪਸ ਵਿੱਚ ਜਾਨ ਹੈਗੀ ਆ, ਕਮਿਊਨੀਕੇਸ਼ਨ ਹੈਗੀ, ਇਹ ਸੈਂਸ ਕਰਦੇ ਆ, ਇਹ ਕਮਿਊਨੀਕੇਸ਼ਨ ਕਰਦੇ ਆ। ਉਸ ਤੋਂ ਬਾਅਦ ਇੱਕ ਐਗਜ਼ਾਮਪਲ ਹੋਰ ਦੇਣਾ ਚਾਹਾਂਗੇ, ਜਿਹੜੇ ਇਨਸੈਕਟ ਪੈਸਟ ਲੱਗਦੇ ਆ ਰੁੱਖਾਂ ਦੇ ਉੱਤੇ, ਜਦੋਂ ਕੋਈ ਕੀੜਾ ਰੁੱਖ ਨੂੰ ਪੱਤੇ ਨੂੰ ਖਾਂਦਾ, ਤਾਂ ਜਿਹੜੀ ਮੈਂ ਗੱਲ ਕੀਤੀ ਸੀ ਟੇਸਟ ਨੂੰ, ਉਹ ਕੀ ਕਰਦੇ ਆ ਸਾਇੰਟਿਸਟਾਂ ਨੇ ਦੇਖਿਆ ਵੀ ਜਦੋਂ ਉਹ ਇਨਸੈਕਟ ਪੈਸਟ ਨੇ ਕਿਸੇ ਰੁੱਖ ਦੇ ਪੱਤੇ ਨੂੰ ਖਾਧਾ, ਉਹ ਜਿਹੜਾ ਸਲਾਈਵਾ, ਉਹਦਾ ਥੁੱਕ ਜਿਹੜਾ ਹੈਗਾ, ਸਲਾਈਵਾ ਕਹਿੰਦੇ ਉਹਨੂੰ, ਮਤਲਬ ਕਹਿੰਦਾ ਉਹਦੇ ਥੁੱਕ ਨੂੰ ਉਹ ਰਿਕੋਗਨਾਈਜ਼ ਕਰ ਲੈਂਦੇ ਆ, ਉਹਨੂੰ ਟੇਸਟ ਕਰਦੇ ਵੀ ਕਿਹੜਾ ਪੈਸਟ ਆ। ਫਿਰ ਉਹ ਕੀ ਕਰਦੇ ਆ, ਉਹਦੇ ਸਿਗਨਲ ਨੂੰ ਐਨਵਾਇਰਮੈਂਟ ਛੱਡਦੇ ਆ, ਇੱਕ ਇਲੈਕਟ੍ਰੀਕਲ ਸਿਗਨਲ ਛੱਡਦੇ ਆ। ਫਿਰ ਉਹ ਕੀ ਕਰਦੇ ਆ, ਇਨਵਾਈਟ ਕਰਦੇ ਆ ਵੀ ਜਿਹੜਾ ਪੈਸਟ ਆਇਆ, ਉਹਦਾ ਪ੍ਰੈਡੇਟਰ ਨੂੰ ਆਵਾਜ਼ ਮਾਰਦੇ ਆ, ਮਤਲਬ ਉਹਨੂੰ ਖਾਣ ਵਾਲੇ ਜਿਹੜਾ ਜਾਨਵਰ ਆ ਉਹਨੂੰ ਆਵਾਜ਼ ਮਾਰਦੇ ਵੀ ਮੇਰੇ ਕੋਲ ਇੱਥੇ ਇੱਥੇ ਜਿਹੜਾ ਕੀੜਾ ਤੇਰੇ ਖਾਣ ਵਾਲਾ ਕੀੜਾ ਇੱਥੇ ਪਿਆ ਪੱਤੇ ਦੇ ਉੱਤੇ। ਤਾਂ ਉਹ ਕੀ ਕਰਦੇ ਆ, ਉਹ ਜਿਹੜਾ ਸਿਸਟਮ ਆ ਉੱਥੇ ਪ੍ਰੈਡੇਟਰ ਆਉਂਦਾ ਉਸ ਲ- ਪੱਤੇ ਦੇ ਉੱਤੇ, ਬਾਕੀ ਪੱਤੇ ਦੇ ਜਿਹੜੇ ਬੈਠੇ ਆ ਕੀੜੇ ਉਹਨੂੰ ਖਾਣ ਵਾਸਤੇ। ਦੇਖੋ, ਇਹ ਟੇਸਟ ਵੀ ਰਿਕੋਗਨਾਈਜ਼ ਕਰਦੇ ਆ, ਇਹ smell ਨੂੰ ਵੀ ਰਿਕੋਗਨਾਈਜ਼ ਕਰਦੇ ਆ। ਇਸ ਲਈ ਇਹ ਸਮਝਣਾ ਪੈਣਾ, ਰੁੱਖ ਸਾਡੇ ਐਵੇਂ ਨਹੀਂ ਖੜ੍ਹੇ ਹੈਗੇ, ਇਹ ਬਹੁਤ ਵੱਡੇ ਸਦੀਆਂ ਤੋਂ ਸਾਡੇ ਸਾਡੇ ਸਿਸਟਮ 'ਚ ਮੌਜੂਦ ਆ। ਤਾਂ ਇਸ ਲਈ ਸਾਨੂੰ ਸਮਝਣਾ ਪੈਣਾ, ਸਾਇੰਸ ਸਮਝਣੀ ਪੈਣੀ ਹੈ ਵੀ ਰੁੱਖ ਸਾਡੇ ਕਮਿਊਨੀਕੇਸ਼ਨ ਕਰਦੇ ਆ, ਇਹਨਾਂ ਨੂੰ ਕੱਟਣਾ ਬਹੁਤ ਵੱਡਾ ਇੱਕ ਪਾਪ ਆ ਮਤਲਬ ਕਹਿਣ ਦਾ। ਤਾਂ ਸਾਨੂੰ ਰੁੱਖ ਵੱਧ ਤੋਂ ਵੱਧ ਸਾਡੇ ਸਿਸਟਮ 'ਚ ਲਾਉਣੇ ਚਾਹੀਦੇ। ਸਾਡੀ ਸੰਸਥਾ ਹੈਗੀ Roundglass Foundation, ਲਗਾਤਾਰ ਇੱਕ ਮੁਹਿੰਮ ਚੱਲ ਰਹੀ ਹੈ ਰੁੱਖ ਲਗਾਉਣ ਦੀ। ਤੇ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ। ਪੰਜਾਬ ਦੀ ਜਿਹੜੀ ਧਰਤੀ ਹੈਗੀ ਆ ਉਹ ਰੁੱਖਾਂ ਦੀ ਧਰਤੀ ਸੀ ਪਹਿਲਾਂ ਇਹ ਕਹਿ ਸਕਦੇ, ਕਿਉਂਕਿ ਹੁਣ ਸਾਡੇ ਕੋਲ ਤਿੰਨ ਪੁਆਇੰਟ ਸੱਤ ਪਰਸੈਂਟ ਜੰਗਲ ਆ। ਸਾਡੇ ਬਹੁਤ ਵੱਡੇ ਲੈਵਲ ਦੇ ਜਿਹੜੇ ਸਾਡੇ ਮਤਲਬ ਵਿਰਾਸਤੀ ਰੁੱਖ ਕੱਟੇ ਗਏ ਆ। ਸਾਡੇ ਮਤਲਬ ਰੇਰੂ ਹੋਇਆ, ਬਰਨਾ ਹੋਇਆ, ਸਾਡਾ ਰਹੂੜਾ ਹੋਇਆ, ਵਣ ਪੀਲੂ ਸਾਡੇ ਜ਼ਮੀਨਾਂ ਤੋਂ ਲਗਾਤਾਰ ਨਿਕਲ ਚੁੱਕੇ ਆ। ਇਹਨਾਂ ਦੀ ਕਮਿਊਨੀਕੇਸ਼ਨ ਧਰਤੀ ਜਿਹੜੀ ਫੰਗਲ ਨੈਟਵਰਕ ਦੱਸਿਆ ਤੁਹਾਨੂੰ ਮੈਂ, ਉਹਨਾਂ ਰਾਹੀਂ ਬਹੁਤ ਘਟ ਚੁੱਕੀ ਆ। ਇਸੇ ਕਰਕੇ ਸਾਡਾ ਜਿਹੜਾ ਇਕੋਲੋਜੀਕਲ ਜਿਹੜਾ ਕਲਾਈਮੈਟਿਕ ਸਿਸਟਮ ਜਿਹੜਾ ਸਾਡਾ ਚੇਂਜ ਆ ਰਿਹਾ ਹੈਗਾ, ਸਾਨੂੰ ਪਤਾ ਵੀ ਸਰਦੀ ਲੰਬੀ ਹੋ ਰਹੀ ਹੈ, ਇਹ ਨਹੀਂ ਪਤਾ ਹੁਣ ਹੜ੍ਹ ਆ ਜਾਏ, ਇਹ ਨਹੀਂ ਪਤਾ ਬਹੁਤ ਵੱਡੀ ਲੈਵਲ ਤੇ ਗਰਮੀ ਪੈ ਜਾਏ, ਲੰਬਾ ਗਰਮੀ ਦਾ ਸੀਜ਼ਨ ਚੱਲ ਪਏ, ਇਹ ਸਾਨੂੰ ਕੁਛ ਨਹੀਂ ਪਤਾ ਲੱਗ ਰਿਹਾ। ਇਹ ਸਾਰਾ ਟੁੱਟਿਆ ਹੋਇਆ ਇਕੋਲੋਜੀਕਲ ਸਾਈਕਲ ਹੈਗਾ। ਇਹਨੂੰ ਪੂਰਾ ਕਰਨ ਵਾਸਤੇ ਰੁੱਖ ਹੀ ਬਹੁਤ ਵੱਡੇ ਲੈਵਲ ਦੇ ਸਹਾਈ ਹੁੰਦੇ ਆ। ਤੇ ਅਸੀਂ ਸਾਡੀ ਲਗਾਤਾਰ ਕੋਸ਼ਿਸ਼ ਚੱਲ ਰਹੀ ਆ, ਅਸੀਂ ਲਗਾਤਾਰ ਜਾਗਰੂਕ ਕਰਦੇ ਹਾਂ। ਇਹ ਜਿਹੜੀਆਂ ਜਦੋਂ ਅਸੀਂ ਕਿਤਾਬ ਪੜ੍ਹਦੇ ਹਾਂ, ਕੋਸ਼ਿਸ਼ ਕਰਦੇ ਹਾਂ ਵੀ ਕੋਈ ਨੂੰ ਇਹੋ ਜਿਹਾ ਟੌਪਿਕ ਮਿਲੇ, ਉਹਨੂੰ ਆਪਾਂ ਚਰਚਾ ਕਰੀਏ ਤਾਂ ਕਿ ਐਜੂਕੇਸ਼ਨ ਮਿਲ ਸਕੇ, ਬੱਚਿਆਂ ਨੂੰ ਮਿਲ ਸਕੇ। ਤੁਸੀਂ ਵੀ ਜਾਣਕਾਰੀ ਰੱਖੋ ਵੀ ਬ- ਜਿਹੜੇ ਦਰਖਤ ਆ ਆਪਸ ਵਿੱਚ ਬੋਲਦੇ ਵੀ ਆ, ਤਾਲਮੇਲ ਰੱਖਦੇ ਆ, ਸੈਂਸ ਵੀ ਕਰਦੇ ਆ, smell ਵੀ ਕਰਦੇ ਆ, ਸਾਰਾ ਕੁਝ ਕਰਦੇ ਆ। ਇਸ ਲਈ ਬੇਨਤੀਆਂ ਪ੍ਰਵਾਨ ਕਰਿਓ, ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ। ਆਪਣੀ ਧਰਤੀ ਪੰਜਾਬ ਦੀ ਨੂੰ ਬਹੁਤ ਬ- ਰੁੱਖਾਂ ਦੀ ਲੋੜ ਆ। ਇਹਨਾਂ ਰੁੱਖਾਂ ਨੂੰ ਲਾ ਕੇ ਆਪਾਂ ਆਪਣੀ ਧਰਤੀ ਨੂੰ ਸ਼ਿੰਗਾਰੀਏ ਤੇ ਇਹਨਾਂ ਦੇ ਸਮਝੀਏ ਹੋਰ ਰੁੱਖਾਂ ਨੂੰ। ਧੰਨਵਾਦ ਸਾਰਿਆਂ, ਸਤਿ ਸ਼੍ਰੀ ਅਕਾਲ ਜੀ।